ਪੰਚਾਇਤੀ ਦੇ ਮੈਂਬਰ ਹੈਗੇ, ਲੱਭਦੇ ਹੀ ਨਹੀਂ। ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਤੁਹਾਡੇ ਘਰੇ ਕੀ ਹੋ ਰਿਹਾ, ਤੁਹਾਡੇ ਪਿੰਡ 'ਚ ਕੀ ਹੋ ਰਿਹਾ। ਪੁੱਛਦੇ ਕਿ ਅੱਛਾ, ਸਾਨੂੰ ਤਾਂ ਪਤਾ ਨਹੀਂ, ਅੱਛਾ, ਸਾਨੂੰ ਤਾਂ ਪਤਾ ਨਹੀਂ। ਘਰ ਦੇ ਫੈਸਲੇ ਘਰਾਂ 'ਚ ਹੀ ਨਿਬੇੜੋ, ਬਜਾਏ ਕਿ ਤੁਸੀਂ ਥਾਂ ਥਾਂ ਤੇ ਜਾ ਕੇ ਪੈਸੇ ਦਿਓ। ਪੰਚਾਇਤ ਜਿਹੜੀ ਹੈਗੀ ਹੈ, ਯੂਨੈਨਿਮਸਲੀ ਚੁਣੋ, ਚੰਗੇ ਬੰਦੇ ਚੁਣੋ ਤਾਂ ਕਿ ਤੁਹਾਡੇ ਖਰਚੇ ਘਟਣ।
ਜੀ।
ਚੰਗੀ ਤਰ੍ਹਾਂ ਸੋਹਣੀ ਜ਼ਿੰਦਗੀ ਜਿਉਣਾ ਚਾਹੁੰਦੇ ਹੋ, ਟਰੁੱਥਫੁਲੀ ਜਿਉਣਾ ਚਾਹੁੰਦੇ ਹੋ, ਇਹ ਛੱਡ ਦਿਓ ਪੈਸਿਆਂ ਦਾ ਖਹਿੜਾ, ਨਾਲੇ ਛੱਡ ਦਿਓ ਪੰਚਾਇਤਾਂ ਦੇ ਖਰਚ ਕਰਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵਕਤ ਚੰਡੀਗੜ੍ਹ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਾਡੇ ਨਾਲ ਪਦਮ ਸ਼੍ਰੀ nirmalrishi ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਕਿ ਆਖਿਰ ਅੱਜ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ, ਕਿਸ ਮੁੱਦਿਆਂ ਨੂੰ ਲੈ ਕੇ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਸਾਡੇ ਨਾਲ ਮੌਜੂਦ ਨੇ। ਮੈਮ, ਬਹੁਤ ਬਹੁਤ ਸਵਾਗਤ ਹੈ। ਠੀਕ ਹੋ?
ਹਾਂ, ਦੱਸੋ।
ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੀ?
ਵੀ ਪੰਚਾਇਤ ਜਿਹੜੀ ਹੈਗੀ ਹੈ, ਯੂਨੈਨਿਮਸਲੀ ਚੁਣੋ, ਚੰਗੇ ਬੰਦੇ ਚੁਣੋ ਤਾਂ ਕਿ ਤੁਹਾਡੇ ਖਰਚੇ ਘਟਣ।
ਜੀ। ਜੀ।
ਘਰ ਦੇ ਫੈਸਲੇ ਘਰਾਂ 'ਚ ਹੀ ਨਿਬੇੜੋ, ਬਜਾਏ ਕਿ ਤੁਸੀਂ ਥਾਂ ਥਾਂ ਤੇ ਜਾ ਕੇ ਪੈਸੇ ਦਿਓ।
ਬਿਲਕੁਲ।
ਛੋਟੀ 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 ਚੀਜ਼ਾਂ ਹੁੰਦੀਆਂ, ਪਰ ਸਾਡੇ ਪਿੰਡ ਗੱਲ ਇਹ ਹੈ ਕਿ ਜਿਹੜੇ ਹੁਣ ਪੰਚਾਇਤ ਦੇ ਮੈਂਬਰ ਹੈਗੇ, ਲੱਭਦੇ ਹੀ ਨਹੀਂ।
ਬਿਲਕੁਲ।
ਮੈਂਬਰ ਹੀ ਨਹੀਂ ਲੱਭਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਤੁਹਾਡੇ ਘਰੇ ਕੀ ਹੋ ਰਿਹਾ, ਤੁਹਾਡੇ ਪਿੰਡ 'ਚ ਕੀ ਹੋ ਰਿਹਾ। ਪੁੱਛਦੇ ਕਿ ਅੱਛਾ, ਸਾਨੂੰ ਤਾਂ ਪਤਾ ਨਹੀਂ, ਅੱਛਾ, ਸਾਨੂੰ ਤਾਂ ਪਤਾ ਨਹੀਂ, ਅੱਛਾ। ਪਰ ਉਹਨਾਂ ਨੂੰ ਸਾਰਾ ਪਤਾ ਹੁੰਦਾ ਵੀ ਪਿੰਡ 'ਚ ਕੌਣ ਗੜਬੜ ਕਰ ਰਿਹਾ, ਕੌਣ ਠੀਕ ਕਰ ਰਿਹਾ, ਕੌਣ ਨਹੀਂ ਠੀਕ ਕਰ ਰਿਹਾ। ਫਿਰ ਉਹ ਇਸ ਕਰਕੇ ਥੋੜ੍ਹਾ।
ਪਰ ਗੱਲ ਕਰੀ ਜਾਵੇ ਜਦੋਂ ਪਹਿਲਾਂ ਦੇ ਟਾਈਮ ਦੀ ਗੱਲ ਕੀਤੀ, ਪਹਿਲਾਂ ਸਮਾਂ ਕੁਝ ਹੋਰ ਸੀਗਾ, ਅੱਜ ਦਾ ਸਮਾਂ ਕੁਝ ਚੇਂਜ ਹੋ ਗਿਆ, ਕਹਿੰਦੇ ਮਾਡਰਨ ਜ਼ਿਆਦਾ ਹੋ ਗਿਆ।
ਚਲੋ ਮਾਡਰਨ ਤਾਂ ਹੋਇਆ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ ਹੂੰ ਹੂੰ
Change is always good, change ਅੱਛਾ ਹੈ, ਪਰ ਇਹ ਚੇਂਜ ਜਿਹੜਾ ਆਇਆ ਨਾ, ਇਹ ਕੋਈ ਜ਼ਿਆਦਾ ਵਰਸਟ ਚੇਂਜ ਹੈ।
ਹੂੰ
ਇਹਦੇ ਨਾਲ ਤਾਂ ਸਾਡਾ ਨਿਘਾਰ ਹੀ ਹੋਇਆ, ਅਸੀਂ ਤਰੱਕੀ ਨਹੀਂ ਕੀਤੀ ਪਿੰਡਾਂ ਵਾਲਿਆਂ ਨੇ।
ਜੀ ਜੀ
ਊਂ ਤਾਂ ਪੜ੍ਹ ਲਿਖ ਕੇ ਗਏ ਆ, ਬੜੀਆਂ ਬੜੀਆਂ ਅਹੁਦਿਆਂ 'ਤੇ ਪਹੁੰਚ ਗਏ, ਬੜੀ ਨੌਕਰੀਆਂ 'ਤੇ ਪਹੁੰਚ ਗਏ। ਆਪਾਂ ਨੂੰ ਹੁਣ ਬੱਚਿਆਂ ਨੂੰ ਪੜ੍ਹਦੇ ਕਹਿਣਗੇ ਜੀ ਤੁਹਾਡਾ ਆਹ ਪੈਕੇਜ ਹੈ, ਪੈਕੇਜ ਹੈ।
ਜੀ ਜੀ ਜੀ
ਪੈਕੇਜ ਮਾਂ ਬਾਪ ਸਿਖਾਉਂਦੇ ਆ, ਮਾਂ ਬਾਪ ਇਹ ਨਹੀਂ ਸਿਖਾਉਂਦੇ ਕਿ ਤੁਹਾਡੇ ਭੈਣ ਭਰਾ ਹੈ, ਦਾਦਾ ਦਾਦੀ ਹੈ, ਨਾਨਾ ਨਾਨੀ ਹੈ।
ਬਿਲਕੁਲ
ਰਿਸ਼ਤੇਦਾਰੀ ਨਹੀਂ ਸਿਖਾਉਂਦੇ, ਕੋਈ ਚੰਗੀਆਂ ਗੱਲਾਂ ਨਹੀਂ ਸਿਖਾਉਂਦੇ। ਪੈਕੇਜ ਪੈਸਿਆਂ ਨਾਲ ਜ਼ਿੰਦਗੀ ਨਹੀਂ ਮਿਲ ਸਕਦੀ, ਮਾਂ ਬਾਪ ਨਹੀਂ ਮਿਲ ਸਕਦੇ, ਭੈਣ ਭਰਾ ਨਹੀਂ ਮਿਲ ਸਕਦੇ।
ਜੀ,
ਪੈਸੇ ਨਾਲ ਪੈਸਾ ਖੇਡਦੇ ਰਹੋ ਉੱਥੇ, ਪੈਸਿਆਂ ਨਾਲ ਬੈਠ ਕੇ ਕੋਈ ਮਿਲ ਸਕਦਾ?
ਬਿਲਕੁਲ ਜੀ।
ਪੈਸੇ ਨਾਲ ਨਹੀਂ ਮਿਲਦੇ ਰਿਸ਼ਤੇ, ਨਹੀਂ ਮਿਲਦੇ, ਪਿਆਰ ਨਹੀਂ ਮਿਲਦਾ।
ਪਿਆਰ ਨਹੀਂ ਮਿਲਦਾ, ਬਿਲਕੁਲ।
ਇਸ ਕਰਕੇ ਇਹਨਾਂ ਚੀਜ਼ਾਂ ਤੋਂ ਜਦੋਂ ਵਾਂਝੇ ਹੋ ਜਾਂਦੇ ਹੋ ਨਾ, ਫਿਰ ਖਤਮ ਹੁੰਦੇ ਆ। ਜੇ ਹੁਣ ਪੰਚਾਇਤ ਚੰਗਾ ਮੈਂਬਰ ਹੋਊਗਾ ਤਾਂ ਸਾਰੇ ਰਲ ਮਿਲ ਕੇ ਕੰਮ ਕਰਨਗੇ ਅਤੇ ਆਪੇ ਉਹੀ ਰਿਸ਼ਤੇਦਾਰੀ ਹੋ ਜੂਗੀ। ਹੁਣ ਤਾਂ
ਪਹਿਲਾਂ ਮੈਂ ਕਹਿੰਦਾ ਪਿੰਡਾਂ ਦੀ ਗੱਲ ਪਿੰਡ 'ਚ ਹੀ ਰਹਿੰਦੀ ਸੀਗੀ, ਬਾਹਰ ਨਹੀਂ ਜਾਂਦੀ ਸੀ।
ਪਿੰਡ 'ਚ ਹੀ ਰਹਿੰਦੇ ਨਾ ਹੋਰ
ਪੁਲਿਸ ਵਾਲੇ ਮੈਂ ਕਹਿੰਦਾ ਵੜਦੇ ਨਹੀਂ, ਤੇ ਹੁਣ ਤਾਂ ਸਿੱਧੀ ਪੁਲਿਸ ਵਾਲੇ ਤੇ ਅੱਗੇ ਗੱਲ ਪਹੁੰਚਦੀ ਹੈ।
ਸਿੱਧੀ ਸਿੱਧੀ। ਮੈਂ ਕਿਹਾ ਮਾੜੀ ਜਿਹੀ ਗੱਲ ਕੋਈ ਨਹੀਂ ਤੇ ਪੁਲਿਸ ਵਾਲਿਆਂ ਨੂੰ ਬੁਲਾਇਆ ਜੀ।
ਹੂੰ ਹੂੰ ਕਿਵੇਂ ਦੇਖਦੇ ਹੋ ਜੀ? ਇੱਕ ਲਾਸਟ ਸਵਾਲ ਮੈਂ ਕਰੂੰਗਾ, ਜਿਵੇਂ ਕਿ ਹੁਣ ਤੁਸੀਂ ਅਵੇਅਰ ਕਰ ਰਹੇ ਹੋ ਲੋਕਾਂ ਨੂੰ, ਕੀ ਮੈਸੇਜ ਦੋਗੇ? ਬਸ ਇਹੀ ਮੈਂ ਕਹੂੰਗਾ ਹੁਣ।
ਮੈਸੇਜ ਇਹੀ ਦੇਵਾਂਗੇ ਵੀ ਭਾਈ, ਜੇ ਤੁਸੀਂ ਚੰਗੀ ਤਰ੍ਹਾਂ ਸੋਹਣੀ ਜ਼ਿੰਦਗੀ ਜਿਉਣਾ ਚਾਹੁੰਦੇ ਹੋ, ਟਰੁੱਥਫੁਲੀ ਜਿਉਣਾ ਚਾਹੁੰਦੇ ਹੋ, ਇਹ ਛੱਡ ਦਿਓ ਪੈਸਿਆਂ ਦਾ ਖਹਿੜਾ, ਨਾਲੇ ਛੱਡ ਦਿਓ ਪੰਚਾਇਤਾਂ ਦੇ ਖਰਚ ਕਰਨੇ। ਫਿਰ ਤੁਸੀਂ ਖਰਚੇ ਇਕੱਠੇ ਵੀ ਕਰਦੇ ਰਹੋਗੇ, ਫਿਰ ਤੁਹਾਨੂੰ ਲੈ ਕਹਿਣਗੇ ਵੀ ਆਹ ਪੰਚਾਇਤ ਬਣਿਆ ਸੀ, ਇਹਨੇ ਆਹ ਘਰ ਬਣਾ ਲਿਆ, ਹੁਣ ਐਵੇਂ ਜ਼ਿਕਰ ਹੀ ਕਰਦੇ ਆ। ਤੁਸੀਂ ਸਿੰਸੀਅਰਲੀ ਕੰਮ ਕਰੋ, ਤੁਹਾਨੂੰ ਬਹੁਤ ਸ਼ਾਂਤੀ ਮਿਲੂਗੀ।
ਮਤਲਬ ਧੜੇ ਨਾ ਬਣਾਏ ਜਾਣ, ਪਾਰਟੀ ਬਾਜੀ ਤੋਂ, ਹਾਂ, ਪਾਰਟੀ ਬਾਜੀ ਤੋਂ ਉੱਠ ਕੇ ਵੀ ਪਿੰਡ ਦਾ ਕੰਮ ਕਰਨ, ਲੋਕ ਲੋਕਾਂ ਦਾ ਕੰਮ ਕਰਨ ਬਸ।
ਨਾ ਧੜੇ ਨਾ ਬਣਾਓ, ਧੜੇ ਬਾਹਰ ਜਾ ਕੇ ਬਣਾ ਲਓ, ਪਰ ਪਿੰਡ 'ਚ ਨਾ ਬਣਾਓ। ਪਾਰਟੀ। Yes yes yes.
ਬਿਲਕੁਲ। ਸੋ ਸਿੱਧੇ ਤੌਰ ਤੇ ਕਿਹਾ ਕਿ ਜਿਹੜੀ ਕਿ ਪੰਚਾਇਤੀ ਚੋਣਾਂ ਹੋਣੀਆਂ, ਉਸ ਨੂੰ ਲੈ ਕੇ ਪਿੰਡਾਂ ਦੇ ਵਿੱਚ ਏਕਤਾ ਜ਼ਰੂਰ ਹੈ, ਕਿਉਂਕਿ ਏਕਤਾ ਜ਼ਰੂਰ ਰੱਖਣੀ ਚਾਹੀਦੀ ਹੈ। ਇਹ ਪਦਮ ਸ਼੍ਰੀ nirmalrishi ਜੀ ਨੇ ਖਾਸ ਤੌਰ ਤੇ ਸੁਨੇਹਾ ਲੋਕਾਂ ਨੂੰ ਦਿਆ ਹੈ। ਸੋ ਤੁਹਾਨੂੰ ਵੀ ਇਹ ਅਪੀਲ ਕਰਾਂਗੇ ਕਿ ਪਿੰਡ ਦੀ ਗੱਲ ਜਿਹੜੀ ਕਿ ਪਿੰਡਾਂ ਦੇ ਵਿੱਚ ਨਿਬੇੜੀ ਜਾਵੇ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ, ਚੰਡੀਗੜ੍ਹ।